ਮਹਾਰਾਜ ਨੇ ਦੇਖਿਆ ਵੀ ਬੱਚੇ ਦੇ ਐਡੇ ਉੱਚੇ ਖਿਆਲ ਆ ਨਾ, ਉਹਨਾਂ ਨੇ ਕਿਹਾ ਠੀਕ ਹੈ ਜੀ। ਉਹ ਕਿਰਪਾ ਨੂੰ ਕਿਹਾ ਜਾ ਕੇ ਉਹਨੂੰ ਕਹਿ ਦਿਓ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਡੇ ਗੁਰੂ ਹਨ, ਜੇ ਉਹ ਮੁਸਲਮਾਨ ਬਣ ਕੇ ਸਾਰੇ ਹੀ ਬਣ ਜਾਵਾਂਗੇ, ਸਾਨੂੰ ਛੇ ਮਹੀਨੇ ਦਾ ਟਾਈਮ ਦਿੱਤਾ ਜਾਵੇ। ਉਹਨਾਂ ਜਾ ਕੇ ਔਰੰਗਜ਼ੇਬ ਨੂੰ ਦੱਸਿਆ ਵੀ ਇੱਦਾਂ ਸਾਡੇ ਗੁਰੂ ਹਨ ਗੁਰੂ ਤੇਗ ਬਹਾਦਰ ਸਾਹਿਬ, ਤੇ ਜੇ ਤੁਸੀਂ ਉਹਨਾਂ ਨੂੰ ਮੁਸਲਮਾਨ ਬਣਾ ਲਓ ਤਾਂ ਅਸੀਂ ਸਾਰੇ ਹੀ ਬਣ ਜਾਵਾਂਗੇ। ਤੇ ਉਹਨਾਂ ਨੇ ਕਿਹਾ ਇਹ ਤਾਂ ਬੜੇ ਸੌਖੀ ਗੱਲ ਹੈ, ਇੱਕ ਬੰਦੇ ਨੂੰ ਮੁਸਲਮਾਨ ਬਣਾਉਣਾ ਬੜਾ ਸੌਖੀ ਗੱਲ ਆ। ਤਦ ਉਹਨਾਂ ਗੁਰੂ ਤੇਗ ਬਹਾਦਰ ਸਾਹਿਬ ਪਹਿਲਾਂ ਦੁਨੀਆ 'ਚ ਰਿਕਾਰਡ ਆ ਵੀ ਕੋਈ ਸ਼ਹੀਦੀ ਦੇਣ ਲਈ ਆਪਣੇ ਆਪ ਗਿਆ, ਬੰਦੇ ਨੂੰ ਮਾਰ ਤੇ ਹਰ ਬੰਦਾ ਜਾਂਦਾ ਹੈ, ਪਰ ਮਰਨ ਲਈ ਜਾਂ ਸ਼ਹੀਦੀ ਦੇਣ ਲਈ ਆਪ ਚੱਲ ਕੇ ਅਨੰਦਪੁਰ ਸਾਹਿਬ ਤੋਂ ਦਿੱਲੀ ਗਏ। ਇਹਨਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਲੱਖੀ ਸ਼ਾਹ ਵਣਜਾਰਾ, ਭਾਈ ਜੈਤਾ ਜੀ, ਕਈ ਕਾਫੀ ਸਿੰਘ ਨਾਲ ਗਏ। ਜਦੋਂ ਮਹਾਰਾਜ ਜਾ ਕੇ ਕਈ ਲਾਲੇ ਦਿੱਤੇ ਕਿ ਵੀ ਆਹ ਬਣ ਜਾਓ ਤੁਸੀਂ ਸਾਡੇ ਬੱਚੇ ਦੇ ਪੀਰ ਬਣ ਜਾਓ, ਆਹ ਬਣ ਜਾਓ, ਸਾਡੇ ਧਰਮ ਦੇ ਗੁਰੂ ਬਣ ਜਾਓ। ਉਹ ਕਈ ਲਾਲਚ ਦਿੱਤੇ ਪਰ ਨਹੀਂ ਦਿੱਤਾ, ਤੇ ਉਹਨਾਂ ਸਾਹਮਣੇ ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰਿਆ ਗਿਆ, ਭਾਈ ਸਤੀ ਦਾਸ ਨੂੰ ਰੂੰ ਨਾਲ ਭੇਟ ਕੇ ਸ਼ਹੀਦ ਕੀਤਾ ਗਿਆ, ਭਾਈ ਦਿਆਲਾ ਜੀ ਨੂੰ ਦੇ ਉੱਪਰਲੀ ਦੇਗ ਤੋਂ ਬਾਲਿਆ ਗਿਆ। ਫਿਰ ਹੀ ਮਹਾਰਾਜ ਨੇ ਕਿਹਾ ਨਹੀਂ, ਤੁਹਾਡਾ ਧਰਮ ਤੁਹਾਨੂੰ ਮੁਬਾਰਕ, ਸਾਡਾ ਧਰਮ ਤੁਹਾਨੂੰ ਮੁਬਾਰਕ, ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਤਦ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਦਿੱਤਾ, ਚਾਂਦਨੀ ਚੌਕ ਦਿੱਲੀ ਵਿੱਚ ਮਹਾਰਾਜ ਸ਼ਹਾਦਤ ਦਿੱਤੀ, ਜਿਹਦੇ ਕਰਕੇ ਅੱਜ ਹਿੰਦੁਸਤਾਨ ਹੈ। ਨਾ ਹਿੰਦੂ ਹੋਣਾ ਸੀ ਨਾ ਹਿੰਦੁਸਤਾਨ ਹੋਣਾ ਸੀ ਜੇ ਮਹਾਰਾਜ ਕੁਰਬਾਨੀ ਨਾ ਕੀਤੀ। ਅੱਜ ਅੱਲਾਹੂ ਅੱਲਾਹੂ ਹੋਣੀ ਸੀ ਸਾਰੇ, ਪਰ ਆਪਾਂ ਨੇ ਕਿਰਤ ਘਾਣਾ ਸਾਡੀ ਸਰਕਾਰ ਵੀ ਔਰ ਸਾਡੇ ਇੱਥੇ ਦੇ ਸਾਰੇ ਜਿਹੜੇ ਕਾਰਪੋਰੇਸ਼ਨ ਵਾਲੇ ਹੋਰ ਬੰਦੇ ਆ ਵੀ ਜਦੋਂ ਵੀ ਮਹਾਰਾਜ ਦਾ ਸਥਾਨ ਦੇ ਉੱਪਰ ਸੜਕਾਂ ਟੁੱਟੀਆਂ, ਸੀਵਰੇਜ ਦਾ ਪ੍ਰਬੰਧ ਮਾੜਾ, ਸੜਕਾਂ ਦਾ ਕੰਮ ਮਾੜਾ, ਤੇ ਇਹ ਉਹਨਾਂ ਨੂੰ ਇਨਸਾਨੀ ਤੌਰ ਤੇ ਅੱਗੇ ਆ ਕੇ ਆ ਕੇ ਕਰਨਾ ਚਾਹੀਦਾ ਸੀਗਾ।
ਬਿਲਕੁਲ, ਗੱਲ ਕਰਾਂਗੇ ਜੋ ਬਾਹਰੋਂ ਸੰਗਤ ਆ ਰਹੀ ਹੈਗੀ ਹੈ, ਸੰਗਤਾਂ ਨੂੰ ਲੈ ਕੇ ਜਿਹੜਾ ਮਿਸ਼ਨ ਕਲੀਨ ਪੰਜਾਬ ਹੈ ਕਿ ਬਾਹਰਲੀ ਸੰਗਤ ਨੂੰ ਜਿਹੜਾ ਪੰਜਾਬ ਹੈ ਉਹਦੇ ਸਾਫ਼ ਸੁਥਰੇ ਦੀ ਮੈਸੇਜ ਜਾਵੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂ ਵੀ ਮਹਾਰਾਜ ਦਾ ਸਾਫ਼ ਸੁਥਰੀ ਹੋਣਾ ਚਾਹੀਦਾ ਹੈ।
ਹੂੰ
ਇਹ ਕੰਮ ਕਾਰਪੋਰੇਸ਼ਨ ਦਾ ਆ ਜਿਹੜਾ ਨਹੀਂ ਕਰ ਰਹੇ।
ਹੂੰ ਹੂੰ
ਹਾਂਜੀ, ਸਾਡੀ ਗੁੰਜਾਇਸ਼ ਹੈ ਵੀ ਇਹਨਾਂ ਨੂੰ ਕਰਨਾ ਚਾਹੀਦਾ ਕੰਮ। ਹਾਂਜੀ, ਸਾਫ਼ ਸੁਥਰੀ ਰੱਖਣਾ ਬਹੁਤ ਚੰਗੀ ਗੱਲ ਹੈ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸੰਗਤ ਨੂੰ ਇਹ ਕਹਾਂਗੇ ਤੁਸੀਂ ਆਪਣੇ ਧਰਮ ਦੇ ਨਾਲ ਜੁੜੇ ਰਹਿਣਾ ਚਾਹੀਦਾ ਤੁਹਾਨੂੰ, ਔਰ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦੇ ਵਿੱਚ ਸਹਿਮਤ ਹੋਵੋ, ਔਰ ਸਰਕਾਰ ਨੂੰ ਇਹ ਚਾਹੇ ਕਹਿਣਾ ਚਾਹੀਦਾ ਕਹਿਣ ਕਿ ਜਿੰਨਾ ਵੀ ਸੀਵਰੇਜ ਦਾ, ਸੜਕਾਂ ਦਾ, ਟੁੱਟ ਭੱਜ ਦਾ ਪ੍ਰਬੰਧ ਹੈ ਉਹ ਕੀਤਾ ਜਾਵੇ। ਸਫਾਈ ਦਾ ਵੱਧ ਤੋਂ ਵੱਧ ਜ਼ਿਆਦਾ ਧਿਆਨ ਰੱਖਣਾ ਜ਼ਰੂਰੀ ਆ।
ਬਿਲਕੁਲ ਗੁਰੂ ਸਾਹਿਬ, ਜਿਵੇਂ ਕਿ ਸਾਡੇ ਨਾਲ ਹੋਰ ਵੀ ਮੌਜੂਦ ਨੇ। ਇਹ ਮਿਸ਼ਨ ਕਲੀਨ ਪੰਜਾਬ ਨਿਊਜ਼ ਅੱਠ ਵੱਲੋਂ ਸ਼ੁਰੂ ਕੀਤਾ ਗਿਆ ਹੈਗਾ ਕਿਉਂਕਿ ਜਿਹੜੀ ਸੰਗਤ ਬਾਹਰੋਂ ਆ ਰਹੀ ਹੈ ਉਹਨਾਂ ਨੂੰ ਸਾਫ਼ ਸੁਥਰਾ ਪੰਜਾਬ ਸਾਰਾ ਦਿਖਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਗਨਦੀਪ ਸਿੰਘ ਗੱਗੀ ਇੱਥੇ ਨੌਜਵਾਨ ਸਭਾ ਵੱਲੋਂ ਸਾਡੀ ਸੇਵਾ ਦੀ ਸੰਭਾਲ ਲਏ ਆ। ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਗੁਰੂ ਰਵਿਦਾਸ ਚੌਂਕ ਤੋਂ ਗੁਰੂ ਤੇਗ ਬਹਾਦਰ ਨਗਰ ਆਉਣ ਤੱਕ ਦਾ ਜਿਹੜਾ ਮਾਰਗ ਆ, ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਰਗ ਨਾਂ ਦੇ ਉੱਤੇ ਆ। ਇਹ ਜਿਹੜਾ ਇੱਕੋ ਇੱਕ ਜਿਹੜਾ ਜਲੰਧਰ ਸ਼ਹਿਰ ਦੇ ਵਿੱਚ ਸ਼ਹਿਰ ਆ, ਜਿੱਦਾਂ ਸ਼ਹਿਰ ਦੇ ਵਿੱਚ ਸਟੇ ਮਹੱਲਾ ਆ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਦੇ ਉੱਤੇ ਆ। ਸਭ ਤੋਂ ਵੱਡਾ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਦੁਆਰਾ ਸਾਹਿਬ ਆ। ਸਾਢੇ ਤਿੰਨ ਸੌ ਸਾਲਾ ਜਿਹੜਾ ਆਪਾਂ ਸ਼ਹੀਦੀ ਸ਼ਤਾਬਦੀ ਮਨਾ ਰਹੇ ਆ, ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਨੇ ਇੱਥੇ ਇਸ ਗੁਰੂ ਘਰ ਆਉਣਾ। ਇੱਕ ਸਾਲ ਤੋਂ ਪੂਰੀ ਰੋਡ ਜਿਹੜੀ ਹੈ ਟੁੱਟੀ ਪਈ ਆ। ਸਰਕਾਰ ਦੇ ਕਿਸੇ ਨੁਮਾਇੰਦੇ ਨੇ ਇੰਨਾ ਫਰਜ਼ ਨਹੀਂ ਸਮਝਿਆ ਕਿ ਇਹਨੂੰ ਆ ਕੇ ਰਿਪੇਅਰ ਕਰੋ। ਆ ਜਿਹੜਾ ਫੁੱਟਪਾਥ ਦੀ ਰਿਪੇਅਰੇਸ਼ਨ ਹੋ ਰਹੀ ਹੈ, ਸਾਰੀ ਗੁਰੂ ਘਰ ਵੱਲੋਂ ਹੋ ਰਹੀ ਹੈ।
ਜੀ ਬਿਲਕੁਲ, ਜਿਵੇਂ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਸੰਗਤਾਂ ਵੱਲੋਂ ਜਿਹੜੀ ਸਫਾਈ ਮਿਸ਼ਨ ਦੇ ਨਾਲ ਸਹਿਯੋਗ ਤਾਂ ਦਿੱਤਾ ਜਾ ਰਿਹਾ ਗੁਰਜੋਤ, ਪਰ ਜਿਹੜਾ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਸੜਕਾਂ ਟੁੱਟੀਆਂ ਜਿੱਥੇ ਇਲਾਕਿਆਂ ਦੇ ਵਿੱਚ ਜਾਂ ਜਿੱਥੇ ਨਗਰ ਕੀਰਤਨ ਨਿਕਲੇ, ਉੱਥੇ ਵੀ ਸਰਕਾਰ ਵੱਲੋਂ ਜਿਹੜੇ ਵੱਧ ਚੜ੍ਹ ਕੇ ਕੰਮ ਕਰਨ ਦੀ ਲੋੜ ਹੈ।
ਠੀਕ ਹੈ। ਹੂੰ ਹੂੰ
ਜਲੰਧਰ ਤੋਂ ਸਹਿਜ ਮੰਜਰ।
ਬਿਲਕੁਲ, ਤਸਵੀਰਾਂ ਤੁਸੀਂ ਦਿਖਾਉਂਦੇ ਰਹੇ ਹੋ ਸਹਿਜ, ਤਾਂ ਕਿ ਜੋ ਮਿਸ਼ਨ ਕਲੀਨ ਪੰਜਾਬ ਹੈ ਉਸ ਦੇ ਤਹਿਤ ਸੁਨੇਹਾ ਜਿਹੜਾ ਹੈ ਉਹ ਵੱਖੋ ਵੱਖ ਥਾਈਂ ਵੀ ਪਹੁੰਚ ਰਿਹਾ ਹੈ। ਕੁਲਦੀਪ ਰੇਣੀ ਦਾ ਅਸੀਂ ਰੁਖ ਕਰਾਂਗੇ ਮੁਕਤਸਰ ਸਾਹਿਬ। ਕੁਲਦੀਪ, ਇੱਥੋਂ ਦੀ ਕੀ ਕੁਝ ਤਸਵੀਰ ਹੈ? ਜੇਕਰ ਮਿਸ਼ਨ ਕਲੀਨ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਆਪ ਮੁਹਾਰੇ ਭਾਵੇਂ ਜਥੇਬੰਦੀਆਂ ਹੋਣ, ਭਾਵੇਂ ਵਿਦਿਆਰਥੀ ਹੋਣ, ਹਰ ਕੋਈ ਅੱਗੇ ਆਉਂਦਾ ਨਜ਼ਰ ਆ ਰਿਹਾ ਹੈ।
ਤਾਂ ਬਿਲਕੁਲ ਗੁਰਜੋਤ, ਨਿਊਜ਼ ਅਠਾਰਾਂ ਦੀ ਜੋ ਮੁਹਿੰਮ ਹੈ ਮਿਸ਼ਨ ਕਲੀਨ ਪੰਜਾਬ, ਜੋ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਹੈ ਸਾਢੇ ਤਿੰਨ ਸੌ ਸਾਲਾਂ ਨੂੰ। ਸੋ ਇਸ 'ਚ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪੂਰਨ ਸਹਿਯੋਗ ਜਿਹੜਾ ਹੈਗਾ ਉਹ ਸਾਨੂੰ ਹਰ ਵਰਗ ਜਿਹੜਾ ਹੈਗਾ ਉਹ ਦੇ ਰਿਹਾ ਹੈਗਾ। ਵੱਖ-ਵੱਖ ਐਨ ਜੀ ਓ ਸਾਡੇ ਨਾਲ ਜੁੜ ਰਹੀਆਂ ਨੇ, ਹੋਰ ਸੰਸਥਾਵਾਂ ਸਾਡੇ ਨਾਲ ਜੁੜ ਰਹੀਆਂ ਨੇ। ਸੋ ਜੋ ਐਨ ਜੀ ਓ ਦੇ ਇਸ ਤੇ ਕੰਮ ਕਰ ਰਹੀਆਂ ਨੇ, ਸਾਡੇ ਨਾਲ ਉਪਕਾਰ ਸਿੰਘ ਹੋਰੀ ਨੇ, ਨਿਸ਼ਚੈ ਫਾਊਂਡੇਸ਼ਨ ਜੋ ਸਫਾਈ ਤੇ ਹੀ ਕੰਮ ਕਰ ਰਹੀ ਹੈ ਕਾਫੀ ਟਾਈਮ ਤੋਂ, ਪ੍ਰਧਾਨ ਨੇ ਉਹਨੇ। ਉਪਕਾਰ ਜੀ, ਕੀ ਕਹੋਗੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਪੁਰਬ ਤੇ ਇਸ ਮੁਹਿੰਮ ਦਾ?
ਸਭ ਤੋਂ ਪਹਿਲਾਂ ਤਾਂ ਅਸੀਂ ਨਿਊਜ਼ ਅਠਾਰਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਹਿੰਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਤੇ ਇਹ ਮੁਹਿੰਮ ਚਲਾਈ ਹੈ। ਇੱਕ ਬਹੁਤ ਹੀ ਵਧੀਆ ਉਪਰਾਲਾ ਕਿ ਅਸੀਂ ਮਿਸ਼ਨ ਪੰਜਾਬ ਦੇ ਤਹਿਤ ਤੁਸੀਂ ਇਸ ਮਤਲਬ ਕਿ ਪੂਰੇ ਪੰਜਾਬ ਨੂੰ ਸਮੁੱਚਾ ਸਾਫ਼ ਸੁਥਰਾ ਰੱਖਣਾ ਚਾਹੁੰਦੇ ਹੋ, ਤੇ ਅਸੀਂ ਵੀ ਇਸ ਵਿੱਚ ਪੂਰਾ ਸਹਿਯੋਗ ਕਰ ਰਹੇ ਹਾਂ। ਸਾਨੂੰ ਅਸੀਂ ਵੀ ਇੱਕ ਸਾਡੇ ਇੱਥੇ ਸ਼ਹਿਰ ਦੇ ਵਿੱਚ ਇੱਕ ਸੰਸਥਾ ਬਣਾਈ ਹੈ ਅਸੀਂ ਆਪਣੇ ਸਾਡੇ ਮੌਜੂਦਾ ਵਿਧਾਇਕ ਜਗਦੀਪ ਸਿੰਘ ਜੀ ਕਾਕਾ ਬਰਾੜ ਦੇ ਸਹਿਯੋਗ ਨਾਲ, ਜਿਨ੍ਹਾਂ ਨੇ ਸਾਨੂੰ ਦੋ ਟਰੈਕਟਰ ਤੇ ਦੋ ਟਰਾਲੀਆਂ ਲੈ ਕੇ ਦਿੱਤੀਆਂ। ਅਸੀਂ ਲਗਭਗ ਆਪਦਾ ਇੱਕ ਵਾਰੀ ਪੂਰਾ ਸ਼ਹਿਰ ਸਾਫ਼ ਕਰ ਚੁੱਕੇ ਹਾਂ, ਪਰ ਨਾਲ ਹੀ ਅਸੀਂ ਥੋੜ੍ਹਾ ਜਿਹਾ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਆਪਦੇ ਘਰ ਦਾ ਕੂੜਾ ਬਾਹਰ ਸੜਕਾਂ ਤੇ ਤੇ ਬਾਹਰ ਗਲੀਆਂ 'ਚ ਨਾ ਸਿੱਟਣ, ਤਾਂ ਕਿ ਜੋ ਅਸੀਂ ਇਸ ਮੁਹਿੰਮ ਦੇ ਤਹਿਤ ਸ਼ਹਿਰਾਂ ਨੂੰ ਸਾਫ਼ ਕਰਨਾ ਚਾਹੁੰਦੇ ਹਾਂ, ਸਾਨੂੰ ਉਹਦੇ ਨਾਲ ਫਿਰ ਥੋੜ੍ਹਾ ਮਹਿਸੂਸ ਹੁੰਦਾ ਵੀ ਲੋਕ ਫਿਰ ਓਨਾ ਹੀ ਗੰਦ ਪਾਈ ਜਾਂਦੇ ਆ। ਤੇ ਅਸੀਂ ਦੁਬਾਰਾ ਇਹਨਾਂ ਦਾ ਤਾਂ ਦਿਲੋਂ ਧੰਨਵਾਦ ਕਰਦੇ ਹਾਂ ਵੀ ਤੁਸੀਂ ਇਹ ਬਹੁਤ ਵਧੀਆ ਕੰਮ ਕਰ ਰਹੇ ਹੋ, ਉਪਰਾਲਾ ਕਰ ਰਹੇ ਹੋ ਤੇ ਲੋਕਾਂ ਦਾ ਪੂਰਾ ਸਹਿਯੋਗ ਚਾਹੁੰਦੇ ਹਾਂ। ਨਾਲ ਹੀ ਅਸੀਂ ਆਪਦੇ ਮੌਜੂਦਾ ਵਿਧਾਇਕ ਸਾਹਿਬ ਜਗਦੀਪ ਸਿੰਘ ਕਾਕਾ ਬਰਾੜ ਜੀ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੂੰ ਸਾਨੂੰ ਦੋ ਟਰੈਕਟਰ ਤੇ ਦੋ ਟਰਾਲੀਆਂ ਲਗਭਗ ਤੇਰਾਂ ਲੱਖ ਰੁਪਈਆ ਜਿਹੜਾ ਉਹਨਾਂ ਨੇ ਆਪਦੀ ਉਹਨਾਂ ਨੂੰ ਸੈਲਰੀ ਮਿਲਦੀ ਸੀ ਐਜ਼ ਏ ਐਮ ਐਲ ਏ, ਉਹ ਸਾਨੂੰ ਦਿੱਤੀ ਤੇ ਅਸੀਂ ਉਸ ਦੇ ਤਹਿਤ ਕੰਮ ਕਰ ਰਹੇ ਹਾਂ। ਜਿੰਨੀਆਂ ਵੀ ਹੋਰ ਵੀ ਸੰਸਥਾਵਾਂ ਜਿੰਨੀਆਂ ਸਾਡੇ ਸ਼ਹਿਰ 'ਚ ਹੈਗੀਆਂ, ਅਸੀਂ ਉਹਨਾਂ ਨੂੰ ਵੀ ਮਤਲਬ ਕਿ ਬੇਨਤੀ ਕਰਦੇ, ਜੇ ਤੁਹਾਨੂੰ ਸਾਡੇ ਕੋਲ ਟਰੈਕਟਰ ਟਰਾਲੀ ਦੀ ਲੋੜ ਹੈ ਤੇ ਜਿਸ ਵੇਲੇ ਮਰਜ਼ੀ ਸਾਡੇ ਤੋਂ ਲੈ ਜਾਓ। ਹਰ ਤੇ ਮੇਰਾ ਨੰਬਰ ਵੀ ਹੈਗਾ ਮੈਂ ਅਠਾਨਵੇਂ ਸੱਤ ਸੌ ਅਠਾਈ ਪੈਂਹਠ ਤਿੰਨ ਸੌ ਦਸ, ਜਿਹਦੇ ਮਰਜ਼ੀ ਕਾਲ ਕਰਨ, ਅਸੀਂ ਉਸੇ ਵੇਲੇ ਸਾਡੀ ਟੀਮ ਪਹੁੰਚ ਕੇ ਉੱਥੇ ਸਫਾਈ ਵਾਲੇ ਮੁਹਿੰਮ 'ਚ ਲੱਗ ਜਾਵੇਗੀ।
ਸੋ ਸਫਾਈ ਮੁਹਿੰਮ ਦੇ ਵਿੱਚ ਵੱਡਾ ਯੋਗਦਾਨ ਜਿਹੜੀ ਇਹ ਫਾਊਂਡੇਸ਼ਨ ਪਾ ਰਹੀ ਹੈ, ਗੁਰਮੀਤ ਸਿੰਘ ਸੈਕਟਰੀ ਨੇ ਇਸ ਮੁਹਿੰਮ ਦੇ, ਔਰ ਕੀ ਕਹੋਗੇ ਜੀ ਜੋ ਮੁਹਿੰਮ ਜਿਹੜੀ ਨਿਊਜ਼ ਅਠਾਰਾਂ ਨੇ ਚਲਾਈ ਹੈ?
ਇਹ ਬਹੁਤ ਵਧੀਆ ਮੁਹਿੰਮ ਚੱਲ ਰਹੀ ਹੈ ਜੀ, ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸਮਰਪਿਤ ਜੋ ਵੀ ਚੱਲ ਰਹੀ ਹੈ। ਅਸੀਂ ਇਸੇ ਤਰ੍ਹਾਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ ਤੇ ਨਿਊਜ਼ ਅਠਾਰਾਂ ਦਾ ਟੀਮ ਦਾ ਇਹਦਾ ਵੀ ਸਹਿਯੋਗ ਦਿਓ ਵੀ ਵੱਧ ਤੋਂ ਵੱਧ ਸ਼ਹਿਰ ਦੀ ਸਫਾਈ ਹੋ ਸਕੇ ਤੇ ਸਾਰੇ ਮਤਲਬ ਸਾਫ਼ ਹੋ ਸਕੇ ਸ਼ਹਿਰ ਸਾਰਾ।
ਸੋ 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 ਗੁਰਜੋਤ, ਵੱਡਾ ਯੋਗਦਾਨ ਜਿਹੜਾ ਸਫਾਈ ਸੇਵਕਾਂ ਦਾ ਹੁੰਦਾ, ਸਾਡਾ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਨੇ, ਨਿਊਜ਼ ਅਠਾਰਾਂ ਦੀ ਮੁਹਿੰਮ ਨੂੰ ਕਿਵੇਂ ਵੇਖਦੇ ਹੋ ਜੋ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਪੁਰਬ ਤੇ ਚੱਲੀ ਹੈ, ਕਿਵੇਂ ਦੇਖਦੇ ਹੋ ਸਫਾਈ ਮੁਹਿੰਮ ਨੂੰ?
ਇਹ ਬਹੁਤ ਅੱਛਾ ਕੰਮ ਕਰ ਰਹੇ ਜੀ, ਆਪਣੇ ਸਾਢੇ ਸਾਢੇ ਤਿੰਨ ਸੌ ਸਾਲਾ ਮਨਾ ਰਹੇ ਹੈ। ਅਸੀਂ ਸ਼ਹਿਰ ਦੀ ਸਫਾਈ ਤੇ ਕਾਕਾ ਬਰਾੜ ਜੀ ਨਵੇਂ ਨਵੇਂ ਬੰਦੇ ਦੀ ਭਰਤੀ ਵੀ ਹੋ ਰਹੀ ਹੈ ਤੇ ਸਫਾਈ ਪ- ਪੂਰੇ ਜ਼ੋਰ ਨਾਲ ਚੱਲ ਰਹੀ ਹੈ ਪਾਰਕ ਦੇ ਵਿੱਚ। ਤੇ ਸ਼ਹਿਰ ਵਾਲਿਆਂ ਨੂੰ ਵੀ ਚਾਹੀਦਾ ਹੈ ਸਾਡੇ ਸਹਿਯੋਗ ਦੇਣ ਤੇ ਜਿਹੜੀ ਆਪਣੀਆਂ ਸੰਸਥਾ ਬਣੀ ਹੈ ਇਹ ਵੀ ਬਹੁਤ ਜ਼ੋਰ ਨਾਲ ਕੰਮ- ਕੰਮ ਕਰ ਰਹੀਆਂ ਇੱਥੇ। ਤੇ ਪਾਰਕ ਦੇ ਆਲੇ ਦੁਆਲੇ ਕੋਈ ਆਪਣੇ ਜਿਹੜੇ ਸ਼ਹਿਰੀ ਹੈ ਉਹ ਕੂੜਾ ਨਾ ਸਿੱਟਣ ਤਾਂ ਕਿ ਉੱਥੇ ਸਫਾਈ ਰਹੇ। ਤੇ ਜਾਂ ਜਿਹੜਾ ਬਾਹਰ ਚੱਲਿਆ ਡੇਂਗੂ ਦਾ, ਇਸ ਕਰਕੇ ਸਫਾਈ ਕਰਨੀ ਜ਼ਰੂਰੀ ਹੈ ਤੇ ਅਸੀਂ ਪੂਰੀ ਜ਼ੋਰ ਨਾਲ ਕੰਮ ਕਰ ਰਹੇ ਹਾਂ।
ਸੋ ਜਿੱਥੇ ਗੁਰਜੋਤ ਇਹ ਸਫਾਈ ਮੁਹਿੰਮ ਜ਼ਰੂਰੀ ਹੈ, ਉੱਥੇ ਪਲਾਸਟਿਕ ਮੁਕਤ ਕਰਨਾ ਜ਼ਰੂਰੀ ਹੈ, ਕਿਉਂਕਿ ਸਫਾਈ ਤਾਂ ਹੀ ਹੋਏਗੀ ਜੇ ਪਲਾਸਟਿਕ ਪੋਲੀਥੀਨ ਚੱਕੇ ਜਾਣਗੇ।
ਜੀ
ਅਨੁਰਾਗ ਨੇ ਸਾਡੇ ਨਾਲ, ਸ਼ਹਿਰ ਦੇ ਵਿੱਚ ਇੱਕ ਇਹਨਾਂ ਦੀ ਸੰਸਥਾ ਕੰਮ ਕਰ ਰਹੀ ਹੈ ਔਰ ਸਹਿਯੋਗ ਦੇ ਰਹੀ ਹੈ ਨਿਊਜ਼ ਅਠਾਰਾਂ ਨੂੰ ਇਸ ਸਫਾਈ ਮੁਹਿੰਮ ਦੇ ਵਿੱਚ। ਅਨੁਰਾਗ, ਕੀ ਕਹੋਗੇ ਇਸ ਮੁਹਿੰਮ ਬਾਰੇ?
ਪਹਿਲਾਂ ਤਾਂ ਮੈਂ ਨਿਊਜ਼ ਅਠਾਰਾਂ ਟੀਮ ਵਧਾਈ ਦੇ ਪਾਤਰ ਹੈ, ਬਹੁਤ ਸ਼ਲਾਘਾਯੋਗ ਕੰਮ ਕਰ ਰਹੇ ਆ ਉਹ ਮਿਸ਼ਨ ਕਲੀਨ ਪੰਜਾਬ ਦੇ ਤਹਿਤ। ਹਰ ਨਾਗਰਿਕ ਨੂੰ ਚਾਹੀਦਾ ਉਹ ਆਪਣਾ ਆਲਾ ਦੁਆਲਾ ਸਾਫ਼ ਰੱਖੇ। ਜੇ ਅਸੀਂ ਆਪਦਾ ਆਲਾ ਦੁਆਲਾ ਸਾਫ਼ ਰੱਖਾਂਗੇ ਤਾਂ ਇੱਕ ਸੌ ਇੱਕ ਪਰਸੈਂਟ ਹੈ ਜਿਹੜਾ ਉਹ ਇਸ ਮੁਹਿੰਮ ਜਿਹੜੇ ਸੌ ਪਰਸੈਂਟ ਹੈ ਉਹ ਸਕਸੈਸਫੁਲ ਹੋਵੇਗੀ।
ਉਹ ਕਿਵੇਂ ਦੇਖਦੇ ਕਿਵੇਂ ਹੈਗੇ ਹੋ ਪਲਾਸਟਿਕ ਮੁਕਤ ਲਈ ਤੁਸੀਂ ਵਿਸ਼ੇਸ਼ ਤੌਰ ਤੇ ਜਿਹੜਾ ਹੈਗਾ ਉਹ ਕੰਮ ਕਰ ਰਹੇ ਹੋ?
ਅਸੀਂ ਲੋਕਾਂ ਤੋਂ ਕੱਪੜੇ ਲੈ ਕੇ ਉਹਨੂੰ ਸਟਿਚ ਕਰਵਾ ਕੇ ਆਮ ਜਨਤਾ ਨੂੰ ਕੱਪੜੇ ਦੇ ਬਣੇ ਥੈਲੇ ਵੰਡਦੇ ਆ ਕਿ ਜਦੋਂ ਤੁਸੀਂ ਕੋਈ ਸਬਜ਼ੀ ਲੈਣ ਜਾਣੀ ਹੈ ਜਾਂ ਕਰਿਆਨਾ ਲੈਣ ਜਾਣਾ ਹੈ ਤਾਂ ਉਹ ਜਿਹੜਾ ਆਪਣਾ ਸਿੱਧਾ ਪੋਲੀਥੀਨ ਦੀ ਬਜਾਏ, ਪਲਾਸਟਿਕ ਪੋਲੀਥੀਨ ਦੀ ਬਜਾਏ ਤੁਸੀਂ ਉਸ ਥੈਲੇ ਦੇ ਵਿੱਚ ਪਾਓ, ਕਿਉਂਕਿ ਜਿਹੜਾ ਇੱਕ ਲਿਫਾਫਾ ਉਹ ਚੌਦਾਂ ਸੈਕਿੰਡ ਦੇ ਵਿੱਚ ਤਿਆਰ ਹੋ ਜਾਂਦਾ ਹੈ, ਉਸ ਨੂੰ ਗਲਣ ਸੜਨ ਲਈ ਹਜ਼ਾਰਾਂ ਸਾਲ ਲੱਗ ਜਾਂਦੇ ਹੈ। ਜੇਕਰ ਆਪਾਂ ਅੱਜ ਤੋਂ ਵੀ ਆਪਣੇ ਸਮੁੰਦਰਾਂ ਦੀ ਸਫਾਈ ਸ਼ੁਰੂ ਕਰ ਦਿੱਤੀ ਜਾਵੇ ਤਾਂ ਲਗਭਗ ਸੋਲਾਂ ਸੌ ਸਾਲ ਲੱਗ ਜਾਣਗੇ। ਇੰਨਾ ਪਲਾਸਟਿਕ ਹੈ ਉਹ ਸਮੁੰਦਰਾਂ ਦੇ ਵਿੱਚ ਹੈ, ਸਮੁੰਦਰਾਂ ਦੇ ਜਾਨਵਰਾਂ ਦੇ ਵਿੱਚ ਜਾਂਦਾ, ਜਾਨਵਰਾਂ ਤੋਂ ਆਪਣੇ ਪੇਟ ਦੇ ਵਿੱਚ ਜਾਂਦਾ, ਔਰ ਜਿਹੜਾ ਭਿਆਨਕ ਆਪਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਉਸ ਦਾ ਸਭ ਤੋਂ ਵੱਡਾ ਜੋ ਯੋਗਦਾਨ ਹੈ ਉਹ ਪਲਾਸਟਿਕ ਦਾ।
ਸੋ ਨਿਊਜ਼ ਅਠਾਰਾਂ ਦੀ ਇਸ ਮੁਹਿੰਮ ਦੇ ਵਿੱਚ ਜਿਹੜਾ ਹਰ ਵਰਗ ਜਿਹੜਾ ਹੈਗਾ ਉਹ ਸਹਿਯੋਗ ਦੇ ਰਿਹਾ ਔਰ ਵੱਡੇ ਪੱਧਰ ਤੇ ਲੋਕ ਜਿਹੜੇ ਨੇ ਇਸ ਮੁਹਿੰਮ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਗੁਰਪੁਰਬ ਤੇ ਜੁੜ ਰਹੇ ਨੇ।
ਜੀ
ਨਿਊਜ਼ ਅਠਾਰਾਂ ਲਈ ਕੁਲਦੀਪ ਸਿੰਘ ਰੇਨੀ, ਸ੍ਰੀ ਮੁਕਤਸਰ ਸਾਹਿਬ।
ਸ਼ੁਕਰੀਆ ਬਹੁਤ ਬਹੁਤ ਕੁਲਦੀਪ ਔਰ ਸਹਿਜ, ਤਮਾਮ ਤਸਵੀਰਾਂ ਦਿਖਾਉਣ ਦੇ ਲਈ ਔਰ ਤਮਾਮ ਜਾਣਕਾਰੀ ਦੇ ਲਈ। ਤਾਂ ਵਿਸ਼ੇਸ਼ ਮੁਹਿੰਮ ਮਿਸ਼ਨ ਕਲੀਨ ਪੰਜਾਬ ਇਹ ਚਲਾਈ ਹੋਈ ਹੈ ਨਿਊਜ਼ ਅਠਾਰਾਂ ਪੰਜਾਬ ਨੇ, ਜਿਸ ਦੇ ਵਿੱਚ ਵੱਖ-ਵੱਖ ਲੋਕ ਹਿੱਸਾ ਪਾ ਰਹੇ ਨੇ, ਵੱਖ-ਵੱਖ ਜਥੇਬੰਦੀਆਂ ਪਹੁੰਚ ਰਹੀਆਂ ਨੇ ਹਿੱਸਾ ਪਾਉਣ ਦੇ ਲਈ ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਫਾਈ ਅਭਿਆਨ ਸ਼ੁਰੂ ਕੀਤਾ ਹੋਇਆ। ਤਾਂ ਮਹਾਨ ਕੁਰਬਾਨੀ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਕਿਉਂਕਿ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਹੈ, ਕਿਉਂਕਿ ਸਾਢੇ ਤਿੰਨ ਸੌ ਸਾਲਾਂ ਨੂੰ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ, ਜਿੱਥੇ ਸਮਾਗਮ ਜਿਹੜੇ ਨੇ ਉਹ ਉਲੀਕੇ ਗਏ ਨੇ, ਨਗਰ ਕੀਰਤਨ ਕੱਢੇ ਜਾ ਰਹੇ ਨੇ, ਯਾਤਰਾਵਾਂ ਚੱਲ ਰਹੀਆਂ ਨੇ ਔਰ ਖਾਸ ਤੌਰ ਤੇ ਪੱਚੀ ਨਵੰਬਰ ਨੂੰ ਭੋਗ ਪਾਏ ਜਾਣਗੇ। ਪਰ ਉਸ ਦੇ ਨਾਲ ਨਾਲ ਸਾਨੂੰ ਲੋੜ ਹੈ ਕਿ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਖਰੇ ਵੀ ਉਤਰੀਏ। ਆਈ ਟਵੰਟੀ ਦੇ ਵਿੱਚ ਧਮਾਕਾ ਹੋ ਜਾਂਦਾ ਹੈ, ਆਈ ਟਵੰਟੀ ਦੇ ਵਿੱਚ ਧਮਾਕਾ ਹੋ ਜਾਂਦਾ ਔਰ ਬੇਹੱਦ ਹੀ ਜ਼ੋਰਦਾਰ ਧਮਾਕਾ ਹੋਇਆ ਹੈ। ਦੱਸ ਦਈਏ ਕਿ ਵੀਹ ਤੋਂ ਵੱਧ ਜਿਹੜੀਆਂ ਗੱਡੀਆਂ ਨੇ ਉਸਦੇ ਪਰਖੱਚੇ ਉੱਡ ਗਏ ਔਰ ਦਸ ਦਹਿਸ਼ਤ ਦੇ ਵਿੱਚ ਲੋਕ ਆ ਗਏ। ਗੱਡੀਆਂ ਤੋਂ ਉਤਰ ਕੇ ਦੱਸ ਦਈਏ ਕਿ ਲੋਕ ਭੱਜਦੇ ਹੋਏ ਨਜ਼ਰ ਆਏ ਨੇ। ਲਾਲ ਕਿਲੇ ਦੇ ਸਾਹਮਣੇ ਧਮਾਕਾ ਹੋਇਆ ਸੀ, ਤਾਂ ਧਮਾਕੇ ਦੇ ਵਿੱਚ ਦੱਸ ਦਈਏ ਕਿ ਬਾਰਾਂ ਲੋਕਾਂ ਦੀ ਮੌਤ ਹੋਈ ਹੈ। ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡਾ ਇਹ ਘਟਨਾਕ੍ਰਮ, ਜਿਸ ਨੂੰ ਹੁਣ ਸਰਕਾਰ ਦੇ ਵੱਲੋਂ ਵੀ ਅੱਤਵਾਦੀ ਹਮਲਾ ਜਿਹੜਾ ਹੈ ਉਹ ਮੰਨ ਲਿਆ ਗਿਆ ਜਾਂ ਕਹਿ ਲਈਏ ਕਿ ਪੁਸ਼ਟੀ ਉਸ ਦੀ ਕਰ ਦਿੱਤੀ ਗਈ ਹੈ। ਤਾਂ ਇਹ ਤਸਵੀਰ ਬਿਲਕੁਲ ਨੇੜੇ ਦੀ ਤਸਵੀਰ ਦਿਖਾ ਰਹੇ ਹਾਂ। ਹੁਣ ਤੱਕ ਸੀਸੀਟੀਵੀ ਸਾਹਮਣੇ ਆਈਆਂ ਸਨ ਪਰ ਬੇਹੱਦ ਦੂਰ ਦੀਆਂ ਸਨ ਔਰ ਇਸ ਦੇ ਵਿੱਚ ਸਾਫ਼ ਤੌਰ ਤੇ ਸੀਸੀਟੀਵੀ 'ਚ ਸਮਝਿਆ ਜਾ ਸਕਦਾ ਹੈ ਕਿ ਕਿਵੇਂ ਇਹ ਗੱਡੀ ਜਿਹੜੀ ਹੈ ਉਹ ਇੱਕਦਮ ਤੋਂ ਬਾਕੀ ਗੱਡੀਆਂ ਨੂੰ ਲਪੇਟ ਦੇ ਵਿੱਚ ਲੈਂਦੀ ਹੋਈ ਬਲਾਸਟ ਹੋ ਜਾਂਦੀ ਹੈ। ਇਸ ਦੇ ਵਿੱਚ ਡਾਕਟਰ ਉਮਰ ਬੈਠਾ ਹੋਇਆ ਸੀ, ਤਾਂ ਜਿਸ ਦੀ ਮੌਤ ਹੋਈ ਨਾਲ ਹੀ ਔਰ ਬਾਕੀ ਹੋਰਨਾਂ ਦੀ ਵੀ ਮੌਤ ਹੋਈ ਹੈ। ਇੱਕ ਵੱਡਾ ਘਾਟਾ ਜਿਹੜਾ ਪਰਿਵਾਰਕ ਮੈਂਬਰਾਂ ਨੂੰ ਪਿਆ ਔਰ ਇਹ ਅੱਤਵਾਦੀ ਹਮਲਾ ਹੋਇਆ। ਤਾਂ ਧਮਾਕੇ ਦੀ ਨਜ਼ਦੀਕੀ ਬਿਲਕੁਲ ਇਹ ਵੀਡੀਓ ਵੇਖਣ ਨੂੰ ਮਿਲੀ, ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ, ਜਿਸ ਨੂੰ ਰੈੱਡ ਐਰੋ ਦੇ ਰਾਹੀਂ ਅਸੀਂ ਹਾਈਲਾਈਟ ਕਰਕੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਇਹ ਗੱਡੀ ਜਦੋਂ ਹੀ ਸਿਗਨਲ 'ਚ ਅੱਗੇ ਵਧਦੀ ਹੈ ਤਾਂ ਬਿਲਕੁਲ ਜ਼ੋਰਦਾਰ ਧਮਾਕਾ ਹੁੰਦਾ ਹੈ। ਸੀਸੀਟੀਵੀ ਦੇ ਵਿੱਚ ਇਹ ਘਟਨਾਕ੍ਰਮ ਜਿਹੜਾ ਹੈ ਉਹ ਸਾਰਾ ਕੈਦ ਹੋਇਆ।
ਅੱਗੇ ਵਧਦੇ ਹਾਂ ਤਾਂ ਅੱਤਵਾਦੀ ਡਾਕਟਰ ਉਮਰ ਦੇ ਮਾਰੇ ਜਾਣ ਦੀ ਵੀ ਪੁਸ਼ਟੀ ਹੋ ਗਈ ਹੈ। ਦਸ ਨਵੰਬਰ ਨੂੰ ਦੱਸ ਦਈਏ ਕਿ ਧਮਾਕੇ ਦੇ ਵਿੱਚ ਉਮਰ ਮਾਰਿਆ ਗਿਆ ਹੈ ਤੇ ਡੀਐਨਏ ਦੇ ਵਿੱਚ ਉਮਰ ਦੇ ਮਾਰੇ ਜਾਣ ਦੀ ਪੁਸ਼ਟੀ ਹੋ ਗਈ ਹੈ। ਡੀਐਨਏ ਟੈਸਟ ਦੇ ਨਾਲ ਦੱਸ ਦਈਏ ਕਿ ਉਮਰ ਦੀ ਲਾਸ਼ ਦੀ ਸ਼ਨਾਖਤ ਹੋ ਗਈ ਹੈ ਔਰ ਧਮਾਕੇ ਦੇ ਵੇਲੇ ਕਾਰ ਦੇ ਵਿੱਚ ਹੀ ਮੌਜੂਦ ਸੀ। ਔਰ ਦਸ ਨਵੰਬਰ ਨੂੰ ਦੱਸ ਦਈਏ ਕਿ ਕਾਰ ਦੇ ਵਿੱਚ ਬਲਾਸਟ ਹੋਇਆ ਹੈ ਤਾਂ ਪੁਲਵਾਮਾ ਤੋਂ ਉਮਰ ਦੀ ਮਾਂ ਦੀ ਔਰ ਭਰਾ ਦੇ ਡੀਐਨਏ ਸੈਂਪਲ ਲਏ ਗਏ ਸਨ, ਜਿਸ ਤੋਂ ਬਾਅਦ ਇਹ ਪੁਸ਼ਟੀ ਹੁੰਦੀ ਹੈ ਤਾਂ ਅੱਤਵਾਦੀ ਉਮਰ ਕਾਰ ਚਲਾ ਰਿਹਾ ਸੀ, ਯਾਨੀ ਕਿ ਇਹ ਸਿੱਧੇ ਤੌਰ ਤੇ ਜਿਹੜਾ ਹੈ ਇਹ ਬਲਾਸਟ ਉਸ ਦੇ ਵੱਲੋਂ ਕੀਤਾ ਗਿਆ, ਸੋਚੀ ਸਮਝੀ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ। ਤਾਂ ਦੀਪਕ ਬਿਸ਼ਟ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। दीपक, क्या कुछ जानकारी? हालांकि शुरुआती जांच में जानकारी में यही सामने आया था कि उस कार में डॉक्टर उमर ही था, अब पुष्टि हो चुकी है।
देखिए, बिल्कुल सूत्रों के मुताबिक शुरुआत से लगातार हम ये बता रहे थे कि जिस कार में धमाका किया गया वो उमर, डॉक्टर उमर था और डॉक्टर उमर के लिंक फरीदाबाद में जैश के लिंक के साथ मैच इसलिए कर रहे थे क्योंकि फरीदाबाद में एक भारी विस्फोटक में जो गिरफ्तारी हुई थी डॉक्टर मुजम्मिल की और सहारनपुर से जो डॉक्टर आदिल गिरफ्तार हुआ था, इसमें डॉक्टर उमर का नाम भी आ रहा था। इसलिए उमर की जो फोटोग्राफ कुछ सीसीटीवी फुटेज में मैच हो रही थी, लेकिन उसका डीएनए कंफर्म इसलिए करना था क्योंकि गाड़ी उसी वक्त वही चला रहा था या नहीं चला रहा था। लेकिन सूत्र बता रहे हैं कि डीएनए मैच हो गया क्योंकि एक दिन पहले डीएनए मैच के लिए लैब में ये पूरे सैंपल्स गए थे, जिसके बाद डीएनए मैच हुआ और ये बताया जा रहा है कि डॉक्टर उमर ही गाड़ी के अंदर था जो अब मारा जा चुका है। और फिलहाल जो चीजें अब सामने आएंगी वो इन्वेस्टिगेशन का पार्ट है। फिलहाल जो क्लियरिटी थी वो अब पूरी तरह से स्पष्ट यहाँ पर दिखाई दे रही है।
हम्म
जी।
ठीक है, शुक्रिया बहुत बहुत दीपक तमाम जानकारी के लिए। ਤਾਂ ਕੁੱਲ ਮਿਲਾ ਕੇ ਆਪਣੇ ਆਪ ਦੇ ਵਿੱਚ ਇੱਕ ਵੱਡਾ ਬਲਾਸਟ ਹੋਇਆ, ਜਿਸ ਦੀਆਂ ਹੁਣ ਹੌਲੀ ਹੌਲੀ ਇਹ ਪਰਤਾਂ ਖੁੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅੱਗੇ ਵਧਾਂਗੇ, ਉਧਰ ਦਿੱਲੀ ਹਮਲੇ ਨੂੰ ਕੇਂਦਰ ਸਰਕਾਰ ਨੇ ਅੱਤਵਾਦੀ ਹਮਲਾ ਮੰਨ ਲਿਆ। ਦਿੱਲੀ ਹਮਲਾ ਗੰਭੀਰ ਅੱਤਵਾਦੀ ਘਟਨਾ ਹੈ, ਕੇਂਦਰ ਸਰਕਾਰ ਨੇ ਮੰਨਿਆ ਹੈ। ਦੋਸ਼ੀਆਂ ਨੂੰ ਸਖਤ ਸਜ਼ਾ ਦਵਾਂਗੇ, ਸਰਕਾਰ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ। ਸਰਕਾਰ ਨੇ ਦੱਸ ਦਈਏ ਕਿ ਅੱਤਵਾਦ ਦੇ ਪ੍ਰਤੀ ਜ਼ੀਰੋ ਟੋਲਰੈਂਸ ਦੀ ਨੀਤੀ ਦੁਹਰਾਈ ਹੈ ਔਰ ਕੈਬਨਿਟ ਦੀ ਮੀਟਿੰਗ ਦੇ ਵਿੱਚ ਅੱਤਵਾਦੀ ਹਮਲੇ ਦੀ ਨਿਖੇਧੀ ਕੀਤੀ ਗਈ ਹੈ। ਤਾਂ ਕੈਬਨਿਟ ਮੀਟਿੰਗ ਦੇ ਵਿੱਚ ਦੱਸ ਦਈਏ ਕਿ ਅੱਤਵਾਦੀ ਹਮਲੇ ਦੇ ਖਿਲਾਫ ਇਹ ਮਤਾ ਪਾਸ ਹੋਇਆ ਹੈ। ਕੈਬਨਿਟ ਮੀਟਿੰਗ ਹੋਈ ਜਿਸ ਦੇ ਵਿੱਚ ਅੱਤਵਾਦੀ ਹਮਲੇ ਦੇ ਖਿਲਾਫ ਮਤਾ ਪਾਸ ਹੋਇਆ। ਤਾਂ ਥੋੜਾ ਜਿਹਾ ਜੇਕਰ ਅਸੀਂ ਪਿੱਛੇ ਜਾਈਏ, ਜ਼ਿਕਰ ਕਰੀਏ ਕਿ ਆਖਰਕਾਰ ਹਾਲਾਂਕਿ ਇਹ ਮੁੱਦਾ ਕਈ ਦਹਾਕਿਆਂ ਪੁਰਾਣਾ ਹੈ, ਖਾਸ ਤੌਰ ਤੇ ਜਦੋਂ ਤੋਂ ਉੱਨੀ ਸੌ ਸੰਤਾਲੀ ਤੋਂ ਵੰਡ ਹੋਈ ਹੈ ਉਸ ਤੋਂ ਬਾਅਦ ਹੀ ਇਹ ਹਾਲਾਤ ਹੌਲੀ-ਹੌਲੀ ਵਿਗੜਦੇ ਹੋਏ ਨਜ਼ਰ ਆਏ ਨੇ। ਬਹੁਤ ਸਾਰੀਆਂ ਜੰਗਾਂ ਹੋਈਆਂ, ਖਾਸ ਤੌਰ ਤੇ ਗੱਲ ਕੀਤੀ ਜਾਵੇ ਕਿਸ ਤਰੀਕੇ ਵਿਸ਼ਵ ਯੁੱਧ ਹੋਏ ਔਰ ਨਾਲ ਹੀ ਪਾਕਿਸਤਾਨ ਦੇ ਨਾਲ ਜਿਹੜੀਆਂ ਜੰਗਾਂ ਹੋਈਆਂ, ਕਾਰਗਿਲ ਦਾ ਜ਼ਿਕਰ ਕਰ ਲਈਏ। ਪਰ ਫਿਲਹਾਲ ਜੇਕਰ ਤਾਜ਼ਾ ਜੇਕਰ ਅਸੀਂ ਗੱਲ ਕਰਦੇ ਹਾਂ ਘਟਨਾਕ੍ਰਮ ਦੀ, ਤਾਂ ਜਿਸ ਤਰੀਕੇ ਆਪਰੇਸ਼ਨ ਸਿੰਦੂਰ ਹੋਇਆ, ਪੁਲਵਾਮਾ ਦੇ ਵਿੱਚ ਜਿਹੜੇ ਲੋਕ ਸਾਡੇ ਮਾਰੇ ਗਏ ਸਨ, ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਹੋਇਆ, ਤਾਂ ਹੁਣ ਇੱਕ ਸੋਚੀ ਸਮਝੀ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਇਸ ਦੇ ਵਿੱਚ ਇਹ ਵੀ ਜ਼ਿਕਰ ਹੋ ਰਿਹਾ ਹੈ, ਵੀ ਖੁਲਾਸੇ ਹੋ ਰਹੇ ਨੇ ਕਿ ਜਿਹੜਾ ਵਿਸਫੋਟਕ ਹੈ ਉਹ ਪਿਛਲੇ ਦੋ ਸਾਲਾਂ ਤੋਂ ਫਰੀਦਾਬਾਦ 'ਚ ਜਮ੍ਹਾਂ ਕੀਤਾ ਜਾ ਰਿਹਾ ਸੀ। ਬਹੁਤ ਸਾਰੀਆਂ ਪਲੈਨਿੰਗਾਂ ਇਸ ਦੇ ਪਿੱਛੇ ਨੇ, ਬਹੁਤ ਸਾਰੇ ਇਸ ਦੇ ਤੱਥ ਤੇ ਪੱਖ ਨੇ, ਬਰੀਕੀਆਂ ਨੇ।
The cabinet expressed its profound grief over the loss of lives in the terrorist incident involving, involving a car explosion near the Red Fort in Delhi on the evening of tenth November twenty twenty-five. The cabinet observed two minutes silence in honor of the innocent lives lost. The cabinet adopted the following resolution. This is the text of the resolution now. The country has witnessed a heinous terror incident perpetrated by anti-national forces through a car explosion near the Red Fort on the evening of tenth November twenty twenty-five. Resolution के टेक्स्ट को आपके सामने पढ़ा। आ, बहुत स्पष्ट तौर से जघन्य आतंकवादी घटना। रेजोल्यूशन के टेक्स्ट को आपके सामने पढ़ा। आ, बहुत स्पष्ट तौर से जघन्य आतंकवादी घटना।
ਤਾਂ ਫਰੀਦਾਬਾਦ ਦਾ ਜ਼ਿਕਰ ਕਰ ਰਹੇ ਹਾਂ। ਫਰੀਦਾਬਾਦ ਦੇ ਪਿੰਡ ਖੰਦਵਾਲੀ ਦੇ ਵਿੱਚ ਲਾਲ ਕਾਰ ਬਰਾਮਦ ਹੋਈ ਹੈ। ਮੌਕੇ ਤੇ ਜਾਂਚ ਏਜੰਸੀਆਂ ਪਹੁੰਚੀਆਂ ਨੇ, ਉਹਨਾਂ ਦੀਆਂ ਟੀਮਾਂ ਪਹੁੰਚੀਆਂ ਨੇ। ਤਾਂ ਜਾਂਚ ਏਜੰਸੀ ਦੀ ਗੱਡੀ ਦੇ ਵਿੱਚ ਦੱਸੀਏ ਕਿ ਸ਼ੱਕੀ ਜਿਹੜਾ ਹੈ ਉਹ ਨਜ਼ਰ ਆਇਆ ਹੈ ਔਰ ਉਸ ਦੀ ਪਿਛਲੀ ਸੀਟ ਤੇ ਲੇਟਿਆ ਹੋਇਆ ਸੀ ਇਹ ਸ਼ੱਕੀ। ਤਾਂ ਸ਼ੱਕੀ ਸ਼ਖਸ ਨੂੰ ਜਿਹੜਾ